ਅਨ ਮਾਦਰੀ ਤਾਂ ਮੈਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਜਿਹੜੀ ਘਟਨਾ ਬੇਟਾ ਮੈਨੂੰ ਤੇ ਕੋਈ ਪਤਾ ਨਹੀਂ ਮੈਨੂੰ ਤੇ ਬੇਟੀ ਆਈ ਉਹਨੇ ਦੱਸਿਆ ਮੈਨੂੰ ਤੇ ਪਤਾ ਹੀ ਨਹੀਂ ਮੈਨੂੰ ਤੇ 4 ਮਹੀਨੇ ਹੋ ਗਏ ਮੈਨੂੰ ਫੋਨ ਹੀ ਨਹੀਂ ਹੋਇਆ ਆਇਆ ਨਾ ਮੇਰੇ ਨਾਲ ਗੱਲ ਹੋਈ ਇੱਕ ਕੁੜੀ ਆਇਆ ਏ ਕਹਿੰਦਾ ਵੀ ਮੈਂ ਮੁੰਡਾ ਹਾਂ ਤੇਰਾ ਮੈਂ ਮਰ ਨਹੀਂ ਸਕਦਾ ਤੂੰ ਫੇਰ ਨਾ ਕਰਿਆ ਕਰ ਮੈਂ ਦਿੱਲੀ ਦਾ ਰਾਜਾ ਹਾਂ ਮੈਂ ਪੱਕਾ ਬੰਦਾ ਹਾਂ ਜੇ ਮਰਜੀ ਮਾਰਾਂ ਮੈਂ ਕਿਹਾ ਬੇਟਾ ਤੂੰ ਮੈਨੂੰ ਫੋਨ ਕਰਿਆ ਕਰ ਮੇਰੇ ਮੇਰਾ ਦਿਲ ਬੜਾ ਖੁਸ਼ਦਾ ਏ ਤੇ ਕਹਿੰਦਾ ਹੀ ਕੋਈ ਗੱਲ ਨਹੀਂ ਤੇ ਮੈਨੂੰ ਜਾਣ ਕੇ ਬੇਟੀ ਨੇ ਮੈਨੂੰ ਸੇਰੇ ਸੁੱਤੀ ਨਹੀਂ ਠਾਈ ਏ ਮੈਨੂੰ ਕੋਈ ਤਦਾਂ ਮੈਂ ਪੁੱਛਦੀ ਮੈਂ ਕਹਿੰਦੀ ਮੋਟੀ ਨੂੰ ਫੋਨ ਫਰਮ ਆਉਂਦਾ ਕੰਨੀਆਂ ਸੀ ਆਉਂਦਾ ਕਦੀ ਕਦੀ ਇਹਨਾਂ ਨੇ ਦੱਸਣਾ ਮੈਨੂੰ ਤਾਂ ਮੇਰੇ ਦਿਲ ਡੁੱਬਦਾ ਰਹਿੰਦਾ ਹੁੰਦਾ ਮੈਂ ਕਹਿੰਦੀ ਮੈਨੂੰ ਦੱਸੋ ਮੇਰੇ ਬੱਚਾ ਠੀਕ ਠਾਕ ਉੱਥੇ ਚਲ ਪੈਸਿਆਂ ਦੀ ਤਾਂ ਮੈਨੂੰ ਕੋਈ ਗੱਲ ਨਹੀਂ ਆ ਪਾਂਦਾ ਨਹੀਂ ਕਹਿੰਦਾ ਕਮਾਈ ਕਰਦਾ ਕਿੱਦਾਂ ਕਰਦਾ ਜੋ ਮਰਜ਼ੀ ਕਰਦਾ ਪਰ ਮੈਨੂੰ ਫੋਨ ਕਰ ਦਿਆ ਕਰ ਮੈਂ ਠੀਕ ਆ ਹੈ ਮੈਂ ਤੇ ਘਰ ਰਹਿੰਦੀ ਕਲੀ ਟੋਲੇ ਮੁੰਡੇ ਕੰਦੀ ਕਦੀ ਉਧਰ ਕਦੀ ਉਧਰ ਰਿਸ਼ਤੇਦਾਰਾਂ ਦੇ ਵੀ ਜਾ ਰਹੇ ਨੇ ਕਦੀ ਮੈਂ ਚੱਲ ਜਾਣਾ ਕਦੀ ਆ ਜਾਣਾ ਤੇ ਮੈਨੂੰ ਇਹ ਫਿਕਰ ਸੀ ਮੈਂ ਬੱਚੇ ਦਾ ਗੱਲ ਹੋ ਜਾਵੇ 4 ਮਹੀਨੇ ਹੋ ਗਏ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਤੇ ਫਿਰ ਮੇਰੇ ਦੇ ਵੀ ਜਾਣਦਾ ਤੇ ਘੁੰਮਿਆ ਤਰ੍ਹਾਂ ਡੁੱਬੀ-ਦੁੱਬੀ ਹੋਏ ਨਾ ਇਹਦੇ ਕੋਲ ਜਾਲਾ ਕੁੜੀ ਕੋਲ ਜਾਣਾ ਇਹ ਨਹੀਂ ਕਨ ਹੁੰਦਾ ਫੋਨ ਹੋਟੀ ਨੂੰ ਗੱਲ ਕਰਨੀ ਹੋਰ ਕਿੰਨੀ ਆਉਂਦਾ ਫੋਨ ਅਹੀ ਆ ਗਿਆ ਤੈਨੂੰ ਕਾਹਦਾ ਫਿਕਰ ਇਹਨਾਂ ਚਲੋ ਗਏ ਇੱਕ ਵਾਰ ਗਏ ਬਾਹਰ ਹੋ ਗਿਆ ਸੀ ਤੇ ਇਹ ਦੇ ਝੋਨੇ ਝੋਨੇ ਲੱਗਦੇ ਸੀ ਉਧੇ ਜੇਠੇ ਚ ਜੇਠ ਤੇ ਕੀ ਗਿਆ ਸੀ ਨਾ ਕਦੇ ਤੇ 4 ਤਰੀਕ ਉਧਰ ਕਿੰਨਾ ਚਿਰ ਹੋ ਗਿਆ ਉਧਰ 5 ਸਾਲ ਹੋ ਗਏ ਨੂੰ ਗਿਆ ਪੰਜਵਾਂ ਛੇਵਾਂ ਸਾਲ ਲੱਗਾ ਤੇ ਦੋ ਤਿੰਨ ਵਾਰੀ ਤੇ ਦੋ ਵਾਰੀ ਆਇਆ ਉਹ ਛੁੱਟੀ ਉਹ ਮਰਿਆ ਸੀ ਅਸੀਰੀ ਸੀ ਮੰਗਾਇਆ ਗਿਆ ਸੀ ਛੁੱਟੀ ਕੱਟ ਕੇ ਤੇ ਮੈਂ ਕਿਹਾ ਕਾਕਾ ਜੋ ਅਸੀਂ ਕਰਨੇ ਉਹ ਤੂੰ ਕਰ ਲੈ ਕੀ ਕਰਨਾ ਤੂੰ ਪੈਸੇ ਕਮਾਣ ਲ ਗਿਆ ਤੇ ਤੂੰ ਨਾ ਕੋਈ ਗੱਲ ਨਹੀਂ ਮੈਂ ਸਾਰਾ ਕੁਝ ਕਰ ਲਾਂਗੀ ਚਲੋ ਅਸੀਂ ਉਹਦਾ ਭੋਗ ਭਾਗ ਪਾਇਆ ਕਰਿਆ ਹੁਣ ਆਇਆ ਉਹਦੇ 2 ਸਾਲਾ ਮਰਨ ਤੋਂ ਬਾਅਦ 2 ਸਾਲ ਤੋਂ ਮਰ ਗਿਆ ਤੇ 2 ਸਾਲ ਤੋਂ ਬਾਅਦ ਆਇਆ ਸਾਲ ਹੋ ਗਿਆ 1 ਸਾਲ ਤੇ 4 ਮਹੀਨੇ ਹੋ ਗਏ ਉਹਨੂੰ ਗਏ ਤੇ ਮੈਨੂੰ ਨਹੀਂ ਪਤਾ ਕਿ ਕੀ ਗੱਲ ਹੈ ਕੀ ਬਾਤ ਹੈ ਤੇ ਇਹ ਵੀ ਨਹੀਂ ਪਤਾ ਕਿ ਕੀ ਹੋਇਆ ਕੀ ਨਹੀਂ ਹੋਇਆ ਕੀ ਮੰਗ ਕੀ ਬਾਰੇ ਮੇਰੇ ਬੱਚੇ ਪੁੱਛ ਕੇ ਚੱਲ ਆਹੋ ਇਹਨੂੰ ਮੈਨੂੰ ਇਹਵੇਂ ਮੈਨੂੰ ਪਤਾ ਲੱਗ ਜਾ ਚੰਗੀ ਤਰ੍ਹਾਂ ਮੇਰਾ ਬੱਚਾ ਉੱਥੇ ਕਿਹੜੇ ਹਿਸਾਬ ਵਿੱਚ ਕੀ ਹਿਸਾਬ ਕਿਤਾਬ ਵਿੱਚ ਜਿਨਾ ਦਾ ਤੋਈ ਕਿ ਨਾਲ ਦੇ ਜੋ ਮੇਰੇ ਮਾਮਾ ਜੀ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਵੀ ਉਹਨਾਂ ਦੀ ਬਾਅਦ ਡੈਥ ਹੋ ਗਈ? ਕੱਪ ਗੱਲ ਪਤਾ ਲੱਗਾ ਰਾਤ। ਕਿਸ ਤਰ੍ਹਾਂ ਲੱਗਦਾ? ਮਾਂ ਮੀਰਾ ਫੋਨ ਆਈ। ਇੱਕ ਦਿਨ। ਬਰ ਬਰ ਕੀ ਕਹਿੰਦੇ? ਉਹ ਵੀ ਲੱਭਦੇ ਗਏ ਨਹੀਂ ਲੱਭਾ ਵੀਰ ਉਹਨਾਂ ਵੀਰੋਂ ਪਾਈ। ਉਹ ਫਿਰ ਉਧਰ ਕਹਿੰਦੇ ਫੋਟੋ ਭੇਜੀ ਗੰਦੇ ਪੂਰੇ ਹੋ ਗਏ ਨੇ ਸੰਸਕਾਰ ਵੀ ਹੋ ਗਏ ਨੇ ਦਾ। 2.5 ਮਹੀਨੇ ਹੋ ਗਏ। 2.5 ਮਹੀਨੇ। ਆ ਦੋ 2.5 ਮਹੀਨੇ ਜੀ। ਸੰਸਕਾਰ ਉੱਥੇ ਕਰਤਾ। ਹਾਂ ਜਿੱਥੇ ਕਰਤਾ। ਹਾਂ ਜੀ। ਉਹਨਾਂ ਨੇ ਵੀਡੀਓ ਪਾਈ ਉਹ ਕਹਿੰਦੇ ਸੰਸਕਾਰ ਵੀ ਹੋ ਗਿਆ। ਕਿ ਕਿੰਨਾ ਨੇ ਕੀਤਾ ਸੰਸਥਾ ਨੂੰ ਪਤਾ ਨਹੀਂ ਕਿੰਨੇ ਕੀਤਾ ਹੋਣੀ ਪਤਾ ਲੱਗਾਗਾ ਉਹ ਯਾ ਤੇਜ ਇਹਨਾਂ ਕੋਲ ਵੀ ਲੱਗਦੇ ਤੇ ਵੀਰਜੀ ਆਪਣੇ ਚਾਚਾ ਜੀ ਆਪਣੇ ਵੀਰਜੀ ਲੱਗਦੇ ਸੀ ਸਾਡੇ ਚਾਚਾ ਜੀ ਦੇ ਬੇਟੇ ਸੀ ਤੇ ਇਟਲੀ ਗਏ ਸੀ ਆਪਣੀ ਰੋਜੀ ਰੋਟੀ ਵਾਸਤੇ ਜਿੱਦਾਂ ਹੁਣ ਪਰਿਵਾਰ ਦੇ ਪਿੱਛੇ ਸਾਡੀ ਸਾਡੀ ਚਾਚੀ ਲੱਗਦੀ ਆ ਠੀਕ ਹੈ ਜੀ ਤੇ ਉਹਨਾਂ ਦੇ ਗਾਂ ਉਹਨਾਂ ਦੇ ਪੋਤਰੇ ਦੋ ਇੱਕ ਬੇਟੀ ਹੈ ਪੋਤਰੀ ਤੇ ਇੱਕ ਪੁੱਤਰਾ ਵਾ ਤੇ 5 ਸਾਲ ਹੋ ਗਏ ਸੀ ਸਾਡੇ ਵੀਰ ਜੀ ਨੂੰ ਗਏ ਨੂੰ ਸਾਡੇ ਚਾਚਾ ਜੀ ਦੇ ਬੇਟੇ ਪਿੱਛੇ ਜੀ ਥੋੜਾ ਸਮਾਂ ਹੀ ਹੋਇਆ ਸਾਡੇ ਚਾਚਾ ਜੀ ਦਾ ਸਵਰਗਵਾਸ ਹੋ ਗਿਆ ਉਸ ਤੋਂ ਬਾਅਦ ਜਿਹੜਾ ਕਮਾਈ ਦਾ ਜਿਹੜਾ ਸਾਧਨ ਸੀ ਵੀਰ ਜੀ ਉਹ ਸਾਡੇ ਇਹ ਵੀਰ ਸਾਡੇ ਜਿਹੜੇ ਬਾਹਰ ਜਿਹੜੇ ਮਨਜੀਤ ਸਿੰਘ ਜੀ ਜਿਹੜੇ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਗਏ ਸੀ ਤੇ ਕਿੱਦਾਂ ਪਤਾ ਲੱਗਾ ਕਿ ਡੈਥ ਹੋਈ ਹੈ ਪਤਾ ਇਦਾਂ ਲੱਗਾ ਜੀ ਸਾਡੇ ਭੈਣ ਸਾਡੀ ਜਿਹੜੀ ਪਿੰਡ ਹਦੀਵਾਲ ਦੇ ਵਿੱਚ ਵਿਆਹੀ ਹੈ ਤੇ ਉਹਨਾਂ ਨੂੰ ਕੋਈ ਕਿਸੇ ਨੇ ਵੀਡੀਓ ਪਾਈ ਸੀ ਬਾਹਰੋਂ ਟਿਕਟੌਕ ਤੇ ਤੇ ਉਦੋਂ ਪਤਾ ਲੱਗਾ ਨਹੀਂ ਤੇ 2 2 ਮਹੀਨੇ ਸਾਨੂੰ ਕੁਝ ਪਤਾ ਨਹੀਂ ਲੱਗਾ ਮਦੁਰ ਕੀ ਕਹਿਣਾ ਫੋਨ ਵੀ ਨਹੀਂ ਕੀਤਾ ਕਿ ਤੁਹਾਡੇ ਭਰਾ ਦਾ ਹਾਲ ਹੈ ਤੇ ਇਦਾਂ ਹਾਲ ਤੇ ਬਾਅਦ ਜਦੋਂ ਉਹਨਾਂ ਨੇ ਟਿਕਟੋਕ ਤੇ ਜਦੋਂ ਵੀਡੀਓ ਦੇਖੀਓ ਤੇ ਅਸੀਂ ਵੀ ਹੈਰਾਨ ਰਹਿ ਕੇ ਵੀਡੀਓ ਦੇਖ ਕੇ ਬਹੁਤ ਦੁੱਖ ਲੱਗਾ ਤੇ ਅੱਜ ਸਾਰੇ ਪਰਿਵਾਰ ਦਾ ਸਹਿਮ ਦਾ ਮਾਹੌਲ ਹੈ ਇਥੇ ਮਹੱਲੇ ਦੇ ਵਿੱਚ ਵੀ ਸਾਰੇ ਪਿੰਡ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ ਜਦੋਂ ਸਾਨੂੰ ਪਤਾ ਲੱਗਾ ਤੇ ਉਹਦੇ ਸੰਸਕਾਰ ਉੱਥੇ ਕਰ ਦਿੱਤਾ ਗਿਆ ਸਰਕਾਰ ਤੇ ਉਹ ਕਹਿ ਰਹੇ ਨੇ ਸਰਕਾਰ ਕਰਤਾ ਪਰ ਜੋ ਦੇਖਣ ਜਾ ਰਹੇ ਪਰ ਜਦੋਂ ਤੱਕ ਸਾਡੇ ਅੱਗੇ ਵੀਡੀਓ ਨਹੀਂ ਆਉਂਦੀ ਜਾਂ ਕੋਈ ਫੋਟੋ ਨਹੀਂ ਆਉਂਦੇ ਫਿਰ ਉਹਨਾਂ ਤੇ ਕਰ ਅਸੀਂ ਮੰਨ ਨਹੀਂ ਮੰਨ ਨਹੀਂ ਸਕਦੇ ਮਦਰੀ ਜਦੋਂ ਕੋਈ ਵੀਡੀਓ ਆਏ ਕਿ ਸੰਸਕਾਰ ਦੇ ਜਾਂ ਸਾਡੇ ਕੋਈ ਫੋਟੋ ਆਏ ਕਿ ਫੇਰ ਹੀ ਅਸੀਂ ਮੰਨਾਂਗੇ ਹਾਂ ਵੀ ਸੰਸਕਾਰ ਹੋ ਗਿਆ ਉੱਥੇ ਬਾਹਰ ਫੋਟੋ ਕਿੰ ਦਿਖਾ ਰਹੇ ਸੀ ਡੈਥ ਹੋਈ ਸੀ ਹਾਂਜੀ ਡੈਥ ਹੋਈ ਸੀ ਤੇ ਫੋਟੋ ਚਲ ਦਿਖਾਰੇ ਪਾਸ ਸਾਡਾ ਜੋ ਕੋਈ ਯਕੀਨ ਜਣਿਆ ਅਜੇ ਪਤ ਨਹੀਂ ਯਕੀਨ ਨਹੀਂ ਬੰਦਿਆਂ ਜਾ ਰਿਹਾ ਕਿ ਮਦਰੀ ਬਾ ਡੈਥ ਵੀ ਉਹਨਾਂ ਦੀ ਹੋਈ ਕਿ ਜਾਂ ਕੀ ਹੋਇਆ ਕੋਈ ਆਪਾਂ ਪੱਕਾ ਨਹੀਂ ਕਹਿ ਸਕਦੇ ਅਜੇ ਹੁਦਾਂ ਕੀ ਨੂੰ ਕੀ ਕਰਦੇ ਮੰਗੇ ਇਹੀ ਕਰਦੇ ਆ ਜੀ ਜੋ ਵੀ ਉੱਥੇ ਜਿਹੜਾ ਪਾਣਾ ਵਤਿਆ ਉਹ ਸਾਨੂੰ ਦੱਸਿਆ ਜਾਵੇ ਜਿਹੜੇ ਸਾਡੇ ਪੰਜਾਬੀ ਭਰਾ ਉਥੇ ਇਟਲੀ ਦੇ ਵਿੱਚ ਜਾਂ ਕਿਤੇ ਵੀ ਬੈਠੇ ਨੇ ਉਹਨਾਂ ਨੂੰ ਇਹ ਬੇਨਤੀ ਹੈ ਕਿ ਜਿੰਨੇ ਵਾਅਦੋ-ਵਾਦੇ ਇਸ ਪਰਿਵਾਰ ਦੀ ਜਿਹੜੀ ਬਾਹ ਫੜੀ ਜਾਵੇ ਤੇ ਜਾਂ ਪਤਾ ਲੱਗੇ ਉਹਨਾਂ ਦੇ ਇਕੱਲਾ ਹੀ ਜਿਹੜਾ ਘਰ ਦਾ ਜਿਹੜਾ ਕਮਾਈ ਦਾ ਸਾਧਨ ਸੀ ਇੱਕੋ ਹੀ ਇਕੱਲਾ ਹੀ ਬੇਟਾ ਸੀ ਸਾਡੀ ਇਹ ਭੈਣ ਹਬੀਵਲ ਦੇ ਵਿੱਚ ਪਈ ਆ ਸਾਡੀ ਚਾਚੀ ਜੀ ਨੇ ਉਹ ਇਹ ਮੇਰੇ ਮਾਤਾ ਜੀ ਨੇ ਤੇ ਸਾਡੀ ਮੰਗ ਇਹ ਹੈ ਕਿ ਉਹ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਪਰਿਵਾਰ ਦੀ ਜਿਹੜਾ ਜਿੱਦਾਂ ਵੀ ਹੋ ਸਕੇ ਜਿੱਦਾਂ ਨਾਲ ਖੜਨਾ ਤੇ ਉਹ ਬੱਚੇ ਦਾ ਵੀ ਪਤਾ ਲੱਗੇ ਕਿਦਾਂ ਜਦਾਂ ਡੈਥ ਹੋਏ ਕਿ ਜਾਂ ਕੀ ਬਾਣਾ ਵਰਤੇ ਉੱਥੇ ਸਾਨੂੰ ਕੋਈ ਪੱਕਾ ਅਜੇ ਤੱਕ ਅਦਾ ਹੀ ਪਤਾ ਲੱਗਾ